ਕੋਈ ਵਕਤ ਰਿਹਾ ਹੈ, ਵੈਸੇ ਤੇ ਗੁਰੂ ਨੇ ਸਿੱਖਾਂ ਨੂੰ ਪਾਤਸ਼ਾਹੀ ਦਿੱਤੀ ਹੈ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਇੱਕ ਵੇਲਾ ਉਹ ਸੀ, ਕੇਵਲ ਟੂਕ ਮਾਤਰ ਤੁਹਾਨੂੰ ਬੇਨਤੀ ਕਹਿਣ ਲੱਗੇ, 1733 ਦਾ। ਜ਼ਕਰੀਆ ਖਾਨ ਨੇ ਇੱਕ ਵਿਚਾਰ ਬਣਾ ਲਿਆ ਵੀ ਜੇ ਮੈਂ ਸਿੱਖਾਂ ਨੂੰ ਜ਼ਹਿਰ ਦੇ ਕੇ ਨਹੀਂ ਮਾਰ ਸਕਦਾ, ਕਿਉਂ ਨਾ ਇਹਨਾਂ ਨੂੰ ਗੁੜ ਦੇ ਕੇ ਵੇਖ ਲਵਾਂ। ਇਹ ਵੀ ਇੱਕ ਢੰਗ ਹੁੰਦਾ ਹੈ। ਉਹਨੇ ਸੁਬੇਗ ਸਿੰਘ ਰਾਹੀਂ ਇੱਕ ਅਹੁਦਾ, ਜਿਹਨੂੰ ਬੋਲਦੇ ਸਨ ਨਵਾਬੀ, ਨਵਾਬ ਦਾ ਅਹੁਦਾ, ਤੇ ਸੁਬੇਗ ਸਿੰਘ ਸਿੱਖ ਇਹ ਸਰਕਾਰੀ ਦਰਬਾਰੇ ਨੌਕਰੀ ਕਰਦਾ ਸੀ, ਹੈ ਅੰਦਰੋਂ ਗੁਰੂ ਨਾਲ ਪ੍ਰੀਤ ਰੱਖਣ ਵਾਲਾ। ਤੇ ਇਹਨੂੰ ਬੁਲਾ ਕੇ ਜ਼ਕਰੀਆ ਖਾਨ ਕਹਿੰਦਾ ਵੀ ਮੈਂ ਸਿੱਖਾਂ ਨੂੰ ਨਵਾਬੀ ਦੇਣੀ ਹੈ, ਤੇ ਤੂੰ ਆ ਸਰਕਾਰੀ ਦਰਬਾਰਿਓਂ ਸਿੱਖਾਂ ਲਈ ਨਵਾਬੀ ਜਾ ਕੇ ਪੇਸ਼ ਕਰ, ਉਹ ਪ੍ਰਵਾਨ ਕਰਨ। ਜੰਗਲਾਂ ਵਿੱਚ ਰਹਿੰਦੇ ਸਨ ਸਿੱਖ, ਤੇ ਉਹ ਭਾਈ ਸੁਬੇਗ ਸਿੰਘ ਜੰਗਲਾਂ ਵਿੱਚ ਆ ਗਿਆ, ਸਿੱਖਾਂ ਕੋਲ ਆ ਕੇ ਫਤਿਹ ਬੁਲਾਈ ਤੇ ਕਹਿਣ ਲੱਗਿਆ ਬਈ ਮੈਂ ਜ਼ਕਰੀਏ ਖਾਨ ਕੋਲੋਂ ਆਇਆ ਤੇ ਉਹ ਨਵਾਬੀ ਦੇਣ ਲੱਗਿਆ। ਮੈਂ ਨਵਾਬੀ ਦਾ ਅਹੁਦਾ, ਉਹਦੇ ਵਿੱਚ ਕੀ ਹੁੰਦਾ ਹੈ, ਸੌਖੇ ਢੰਗ ਨਾਲ ਸਿੱਖੋ। ਕੁਝ ਪਿੰਡਾਂ ਦੀ, ਇਹ ਅੰਮ੍ਰਿਤਸਰ ਸਾਹਿਬ ਦੇ ਇਲਾਕੇ ਦੇ ਪਿੰਡ ਸਨ, ਉਹਨਾਂ ਦੀ ਸਰਦਾਰੀ, ਖੁਦਮੁਖਤਿਆਰੀ, ਮੁਖੀਏ ਕਹਿ ਲਓ, ਤੇ ਇੱਕ ਪੁਸ਼ਾਕ ਤੇ ਕੁਝ ਮਾਇਆ, ਇਹ ਇੱਕ ਅਹੁਦਾ ਹੈ। ਤੇ ਉਹਨੇ ਸਿੱਖਾਂ ਨੂੰ ਆ ਕੇ ਆਖਿਆ ਜੰਗਲਾਂ ਵਿੱਚ ਵੀ ਮੈਂ ਤੁਹਾਨੂੰ ਇਹ ਅਹੁਦਾ ਦੇਣਾ ਚਾਹੁੰਦਾ, ਜ਼ਕਰੀਆ ਖਾਨ ਨੇ ਮੈਨੂੰ ਘੱਲਿਆ ਤੇ ਗੁਰੂ ਕੇ ਸਿੱਖੋ, ਤੁਸੀਂ ਪ੍ਰਵਾਨ ਕਰ ਲਓ। ਤੁਸੀਂ ਹੈਰਾਨ ਮੰਨੋਗੇ, ਦੋ ਵੇਲੇ ਦਾ ਰਜਮਾ ਪ੍ਰਸ਼ਾਦਾ ਵੀ ਨਹੀਂ ਮਿਲਦਾ ਸਿੱਖਾਂ ਨੂੰ ਉਹਨਾਂ ਸਮਿਆਂ ਅੰਦਰ, ਜੰਗਲਾਂ ਵਿੱਚ ਰਹਿਣ ਕਰਕੇ। ਨਾ ਕੋਈ ਤਨ ਤੇ ਬਹੁਤੇ ਚੰਗੇ ਕੱਪੜੇ, ਨਾ ਘਰ ਘਾਟ ਵੀ ਛੱਡੇ ਹੋਏ ਨੇ। ਪਰ ਸਿੱਖਾਂ ਆਖਿਆ, ਉਹ ਸੁਬੇਗ ਸਿਆਂ, ਤੈਨੂੰ ਜੀ ਆਇਆਂ ਨੂੰ, ਤੂੰ ਸਾਡਾ ਭਰਾ ਹੈ, ਪਰ ਤੈਨੂੰ ਇਹ ਨਹੀਂ ਪਤਾ ਇਸ ਗੱਲ ਦਾ ਵੀ ਜਿਹਦੇ ਗੁਰੂ ਨੇ ਖਾਲਸੇ ਨੂੰ ਪਾਤਸ਼ਾਹੀ ਦਿੱਤੀ ਹੋਵੇ, ਉਹ ਇਹੋ ਜਿਹੀਆਂ ਨਵਾਬੀਆਂ ਦੀ ਨਹੀਂ ਪਰਵਾਹ ਕਰਦਾ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਜਾ ਲੈ ਜਾ ਆਪਣੀ ਇਹ ਨਵਾਬੀ ਨੂੰ ਜ਼ਕਰੀਏ ਖਾਨ ਨੂੰ ਵਾਪਸ ਕਰ ਦੇ। ਉਸ ਵੇਲੇ ਸੁਬੇਗ ਸਿੰਘ ਨੇ ਆਖਿਆ, ਕਹਿਣ ਲੱਗਿਆ, ਨਹੀਂ ਸਿੱਖੋ, ਮੇਰੀ ਬੇਨਤੀ ਮੰਨੋ, ਆਪਾਂ ਕਿਹੜਾ ਲੈਣ ਗਏ ਐ, ਉਹ ਤੇ ਆਪੇ ਦੇ ਰਿਹਾ। ਤੇ ਤੁਸੀਂ ਇੱਕ ਕੰਮ ਕਰੋ, ਹੱਥ ਜੋੜ ਕੇ ਕਹਿਣ ਲੱਗੇ ਵੀ ਇਹਨੂੰ ਪ੍ਰਵਾਨ ਕਰ ਲਓ। ਆਮ ਲੋਕਾਂ ਵਿੱਚ ਸਿੱਖੀ ਦਾ ਰਾਜ ਕਿਹੋ ਜਿਹਾ ਪਵਿੱਤਰ ਹੋਵੇਗਾ, ਇਹ ਦੱਸੋ ਤੇ ਸਹੀ, ਦੱਸੋ ਤੇ ਸਹੀ, ਲੋਕਾਂ ਨੂੰ ਪਤਾ ਤੇ ਲੱਗ ਸਕੇ।
ਬਾਕੀ ਸਿੱਖਾਂ ਵਿਚਾਰ ਬਣਾ ਲਿਆ ਵੀ ਚਲੋ ਠੀਕ ਹੈ, ਜੇ ਇਹ ਗੱਲ ਹੈ ਤਾਂ ਆਪਾਂ ਇੱਕ ਵਾਰੀ ਇਹ ਗੱਲ ਮੰਨ ਲੈਂਦੇ ਹਾਂ। ਹੁਣ ਕਹਿੰਦੇ ਨੇ ਵੀ ਸਿੱਖ ਇਹ ਨਵਾਬੀ ਦਈਏ ਕਿਹਨੂੰ, ਮੁਖੀਆ ਕਿਹਨੂੰ ਬਣਾਈਏ, ਨਵਾਬ ਕਿਹਨੂੰ ਬਣਾਈਏ? ਦਰਬਾਰਾ ਸਿੰਘ ਨੂੰ ਆਖਿਆ, ਉਹਨੇ ਨਾ ਕਰ ਦਿੱਤੀ। ਹੋਰ ਸਿੱਖਾਂ ਨੂੰ ਆਖਿਆ, ਉਹਨਾਂ ਨਾ ਕਰ ਦਿੱਤੀ ਵੀ ਮੈਂ ਨਹੀਂ ਨਵਾਬ ਬਣਨਾ। ਉਸ ਵੇਲੇ ਗੱਲ ਚੱਲੀ, ਜਦੋਂ ਕੋਈ ਵੀ ਨਵਾਬੀ ਲੈਣ ਨੂੰ ਤਿਆਰ ਨਹੀਂ ਹੁੰਦਾ। ਯਾਦ ਰੱਖੋ, ਜੰਗਲਾਂ ਵਿੱਚ ਬੈਠੇ ਹੋਏ ਸੱਚ ਦੇ ਪਰਵਾਨਿਆਂ ਨੇ ਹਕੂਮਤ ਵੱਲੋਂ ਦਿੱਤੀ ਹੋਈ ਨਵਾਬੀ ਨੂੰ ਠੋਕਰਾਂ ਮਾਰੀਆਂ ਹੋਈਆਂ ਨੇ। ਅੱਜ ਬਦਕਿਸਮਤੀ ਹੈ, ਨਿੱਕਾ ਜਿਹਾ ਅਹੁਦਾ ਕੋਈ ਦਏ, ਤੈਨੂੰ ਮੈਂਬਰ ਬਣਾ ਦਿੰਦੇ ਐ, ਤੈਨੂੰ ਨਿੱਕਾ ਮੋਟਾ ਪ੍ਰਧਾਨ ਬਣਾ ਦਿੰਦੇ ਐ। ਸਾਡੇ ਬੰਦੇ ਸਭ ਕੁਝ ਛੱਡ ਛਡਾ ਕੇ, ਗੁਰੂ ਦੀ ਗੱਲ ਭੁਲਾ ਕੇ, ਧਰਮ ਵੀ ਛਿੱਕੇ ਤੇ ਟੰਗ ਕੇ, ਕੁਰਸੀ ਦੇ ਪੁਜਾਰੀ ਉੱਥੋਂ ਤੱਕ ਭੱਜਦੇ ਫਿਰਦੇ ਨੇ। ਇਹ ਸਿੱਖੀ ਦਾ, ਮੈਨੂੰ ਖਿਮਾ ਕਰ ਦਿਓ, ਅਸੀਂ ਉਹ ਇਮਾਨਦਾਰੀ ਨਹੀਂ ਵਰਤ ਰਹੇ, ਕਿਉਂਕਿ ਸਾਡੇ ਅੰਦਰ ਉਹ ਧਰਮ ਦੇ ਕਿਣਕੇ ਨਹੀਂ ਰਹੇ, ਜਿਹੜੀ ਬੇਨਤੀ ਮੈਂ ਕਹਿਣ ਲੱਗਿਆ। ਹੁਣ ਉਸ ਵੇਲੇ ਵਿਚਾਰ ਚੱਲੀ ਵੀ ਆਖਰ ਹੁਣ ਨਵਾਬ ਇੱਕ ਤੇ ਬਣਾਉਣਾ ਹੀ ਪੈਣਾ ਹੈ। ਭਾਈ ਕਪੂਰ ਸਿੰਘ ਜੀ ਫੈਜ਼ਲਪੁਰੀਆ, ਫੈਜ਼ਲਪੁਰ ਦੇ ਰਹਿਣ ਵਾਲੇ ਸਨ, ਪੱਖਾ ਝੱਲ ਰਹੇ ਸਨ ਸੰਗਤਾਂ ਦੇ। ਉਹਨਾਂ ਆਖਿਆ ਵੀ ਇੱਕ ਕੰਮ ਕਰੋ, ਕਪੂਰ ਸਿੰਘ ਨੇ ਵੀ ਨਹੀਂ ਮੰਨਣਾ ਤੇ ਆਪਾਂ ਜਾ ਕੇ ਬੇਨਤੀ ਨਹੀਂ ਕਰਨੀ, ਆਪਾਂ ਸੰਗਤ ਰੂਪ ਵਿੱਚ ਜਾ ਕੇ ਜਾਂ ਪੰਜ ਪਿਆਰਿਆਂ ਦੇ ਰੂਪ ਵਿੱਚ ਜਾ ਕੇ ਆਪਾਂ ਹੁਕਮ ਕਰਨਾ ਹੈ ਵੀ ਇਹ ਤੁਹਾਨੂੰ ਨਵਾਬੀ ਲੈਣੀ ਪਏਗੀ, ਕਿਉਂਕਿ ਸੰਗਤ ਦਾ ਹੁਕਮ ਹੈ। ਉਸ ਵੇਲੇ ਜਦੋਂ ਸਿੱਖ ਸੰਗਤਾਂ ਗਈਆਂ, ਵੇਖੋ ਜੰਗਲਾਂ ਵਿੱਚ ਬੈਠ ਕੇ ਗੱਲਾਂ ਚੱਲ ਰਹੀਆਂ ਇਹ, ਤੇ ਗੁਰੂ ਕੇ ਸਿੱਖ ਗਏ, ਜਾ ਕੇ ਕਹਿਣ ਲੱਗੇ ਵੀ ਕਪੂਰ ਸਿੰਘ ਪੱਖਾ ਝੱਲ ਰਿਹਾ ਸੀ, ਕਹਿਣ ਲੱਗੇ ਵੀ ਤੁਹਾਨੂੰ ਬੇਨਤੀ ਨਹੀਂ ਹੈ, ਬਲਕਿ ਤੁਹਾਨੂੰ ਸੰਗਤ ਦਾ ਹੁਕਮ ਹੈ, ਇਹ ਨਵਾਬੀ ਤੁਹਾਨੂੰ ਲੈਣੀ ਪਏਗੀ। ਕਪੂਰ ਸਿੰਘ ਨੇ ਹੱਥ ਜੋੜ ਲਏ, ਸੰਗਤ ਦਾ ਹੁਕਮ ਮੰਨ ਕੇ ਕਹਿਣ ਲੱਗਿਆ ਵੀ ਭਲਿਓ, ਤੁਹਾਡਾ ਹੁਕਮ ਸਿਰ ਮੱਥੇ ਪ੍ਰਵਾਨ ਹੈ, ਪਰ ਮੇਰੀਆਂ ਦੋ ਬੇਨਤੀਆਂ, ਦੋ ਬੇਨਤੀਆਂ ਪ੍ਰਵਾਨ ਕਰ ਲਵੋ, ਮੈਂ ਤੁਹਾਡਾ ਹੁਕਮ ਮੰਨਾਂਗਾ। ਕੀ ਬੇਨਤੀਆਂ, ਬੋਲੋ। ਕਹਿਣ ਲੱਗਿਆ, ਪਹਿਲੀ ਗੱਲ, ਇਹ ਨਵਾਬੀ ਦਾ ਖਿਤਾਬ ਜਿਹੜਾ ਅਹੁਦਾ ਹੈ, ਇੱਕ ਪੁਸ਼ਾਕ ਹੁੰਦੀ ਹੈ, ਇਹ ਪਹਿਨਾਉਣ ਤੋਂ ਪਹਿਲਾਂ, ਦੇਣ ਤੋਂ ਪਹਿਲਾਂ ਸੰਗਤ ਦੇ ਚਰਨਾਂ ਨੂੰ ਛੁਹਾ ਕੇ ਦੇਵੋ, ਪੰਜ ਪਿਆਰਿਆਂ ਦੇ ਚਰਨਾਂ ਨੂੰ ਛੁਹਾਓ। ਕੱਲ੍ਹ ਇਹ ਨਵਾਬੀ ਮੇਰੇ ਅੰਦਰ ਅਹੰਕਾਰ ਪੈਦਾ ਕਰਕੇ ਕਦੀ ਖਰਾਬੀ ਨਾ ਕਰ ਜਾਏ ਮੇਰੀ ਜ਼ਿੰਦਗੀ ਅੰਦਰ, ਇਹ ਨਾ ਹੋਵੇ ਵੀ ਮੈਂ ਅਹੰਕਾਰੀ ਹੋ ਜਾਵਾਂ। ਦੂਜੀ ਗੱਲ, ਦੂਜੀ ਗੱਲ ਇਹ ਹੈ, ਮੈਂ ਬੜੇ ਲੰਮੇ ਸਮੇਂ ਤੋਂ ਗੁਰੂ ਕੇ ਸਿੱਖਾਂ ਦੇ ਘੋੜਿਆਂ ਦੀ ਲਿੱਦ ਚੁੱਕਣ ਦੀ ਸੇਵਾ ਕਰਦਾ, ਬਹੁਤ ਲੰਮੇ ਸਮੇਂ ਤੋਂ, ਤੇ ਮੈਂ ਇਹ ਸੇਵਾ ਨਹੀਂ ਛੱਡਣੀ। ਕੱਲ੍ਹ ਤੁਸੀਂ ਆਖੋ ਵੀ ਹੁਣ ਤੁਸੀਂ ਨਵਾਬ ਬਣ ਗਏ ਹੋ, ਸਿੱਖਾਂ ਦੇ ਮੁਖੀਏ ਸਿੱਖ ਬਣ ਗਏ ਹੋ, ਮੈਂ ਘੋੜਿਆਂ ਦੀ ਲਿੱਦ ਚੁੱਕਣ ਦੀ ਸੇਵਾ ਨਹੀਂ ਛੱਡਣੀ। ਇਹ ਬਚਨ ਕਰ ਲਵੋ, ਮੈਂ ਨਵਾਬੀ ਲੈ ਲੈਣਾ। ਯਾਦ ਰੱਖਣ ਯੋਗ ਬਾਤਾਂ ਨੇ। ਉਸ ਵੇਲੇ ਨਵਾਬ ਕਪੂਰ ਸਿੰਘ, ਅੱਜ ਆਪਾਂ ਇਤਿਹਾਸ ਵਿੱਚ ਨਵਾਬ ਸ਼ਬਦ ਲਾਉਣੇ ਆ, ਨਵਾਬ ਕਪੂਰ ਸਿੰਘ ਨੂੰ ਨਵਾਬੀ ਦਿੱਤੀ, ਫਿਰ ਵੀ ਉਹ ਘੋੜਿਆਂ ਦੀ ਲਿੱਦ ਚੁੱਕਣ ਦੀ ਸੇਵਾ ਨਿਭਾਉਂਦਾ ਰਿਹਾ, ਫਿਰ ਵੀ ਉਹ ਰੱਬੀ ਸੇਵਾ ਸਿਮਰਨ ਕਰਦਾ ਰਿਹਾ। ਮੈਂ ਇਹ ਬੇਨਤੀ ਤੁਹਾਨੂੰ ਤਾਂ ਕਹਿਣ ਲੱਗਿਆ ਪਿਆਰ ਵਾਲਿਓ, ਜਿਨ੍ਹਾਂ ਗੁਰੂ ਕੇ ਬਚਨ ਕਮਾਏ ਸਨ, ਉਹਨਾਂ ਕਿਸੇ ਵੇਲੇ ਹਕੂਮਤ ਵੱਲੋਂ ਦਿੱਤੀਆਂ ਨਵਾਬੀਆਂ ਨੂੰ ਠੋਕਰਾਂ ਮਾਰੀਆਂ, ਗੁਰੂ ਦੀ ਦਿੱਤੀ ਪਾਤਸ਼ਾਹੀ ਵਿੱਚ ਜ਼ਿੰਦਗੀ ਗੁਜ਼ਾਰਦੇ ਰਹੇ। ਅੱਜ ਗੁਰੂ ਤੋਂ ਟੁੱਟ ਕੇ ਅਸੀਂ ਕਈ ਵਾਰੀ ਨਿੱਕੇ ਜਿਹੇ ਲੋਭ ਲਾਲਚ ਵਿੱਚ ਪੈ ਕੇ ਆਪਣੀ ਜ਼ਿੰਦਗੀ ਭਟਕਾ ਲੈਂਦੇ ਹਾਂ।